ਅੱਜ ਸ਼ਹੀਦ ਵਿਪਨ ਸ਼ਰਮਾ ਜੀ ਦੀ ਯਾਦ ਵਿੱਚ ਜੋ ਮਹਾਮਾਈ ਦਾ ਜਾਗਰਣ ਪਵਿੱਤਰ ਦੁਰਗਾ ਅਸ਼ਟਮੀ ਜੀ ਦੇ ਇਸ ਪਾਵਨ ਦਿਹਾੜੇ ਤੇ ਅੱਜ ਇੱਥੇ ਕੀਤਾ ਗਿਆ ਹੈ ਔਰ ਮੇਰੇ ਨਾਲ ਮੇਰੇ ਬੀਜੇਪੀ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ ਔਰ ਸਾਡੇ ਵਰਿਸ਼ਠ ਨੇਤਾ ਜਿਹੜੇ ਰਾਜਨੀਤਿਕ ਨੇਤਾ ਵੀ ਨੇ ਔਰ ਕੌਮ ਦੇ ਬੜੇ ਵੱਡੇ ਸੇਵਾਦਾਰ ਨੇ, ਮੇਰੇ ਛੋਟੇ ਭਾਈ ਵਿੱਕੀ ਚੀਦਾ ਜੀ, ਚੇਤਨ ਸ਼ਰਮਾ ਜੀ ਔਰ ਸਾਰੇ ਆਏ ਹੋਏ ਬੰਧੂਆਂ ਨੂੰ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਸ਼ਰਮਾ ਜੀ ਦੀ ਯਾਦ ਅੱਜ ਤਾਜ਼ਾ ਰੱਖੀ। ਮੈਂ ਆਇਆ ਸੀ ਜਦੋਂ ਸ਼ਰਮਾ ਜੀ ਸ਼ਹੀਦ ਹੋਏ ਸੀ, ਮੈਨੂੰ ਯਾਦ ਹੈ ਕਿ ਮੈਂ ਉਸ ਵੇਲੇ ਆਇਆ ਸੀ ਸ਼ਰਧਾਂਜਲੀ ਦੇਣ ਉਹਨਾਂ ਨੂੰ, ਤੇ ਤੁਸੀਂ ਅੱਜ ਉਹਨਾਂ ਦੀ ਯਾਦ ਨੂੰ ਜੀਵਿਤ ਰੱਖਿਆ ਔਰ ਮੈਂ ਸਮਝਣਾ ਕਿ ਇਸੇ ਤਰ੍ਹਾਂ ਇਹ ਧਾਰਮਿਕ ਉਤਸਵ ਤੁਸੀਂ ਕਰਾਉਂਦੇ ਰਹੇ, ਲੋਕਾਂ ਨੂੰ ਮਹਾਮਾਈ ਦਾ ਸੰਕੀਰਤਨ ਕਰਨ ਲਈ ਤੁਸੀਂ ਪ੍ਰੇਰਿਤ ਕੀਤਾ। ਮੈਂ ਤੁਹਾਡੀ ਬਹੁਤ ਬਹੁਤ ਪ੍ਰਸ਼ੰਸਾ ਕਰਨਾ ਔਰ ਮਹਾਮਾਈ ਸਾਰੇ ਅੰਮ੍ਰਿਤਸਰ ਵਾਸੀਆਂ ਤੇ, ਪੰਜਾਬ ਵਾਸੀਆਂ ਤੇ, ਦੇਸ਼ ਵਾਸੀਆਂ ਤੇ ਅਸੀਮ ਕਿਰਪਾ ਕਰਨ ਕਿ ਉਹਨਾਂ ਦੀ ਖੁਸ਼ੀਆਂ, ਉਮੰਗਾਂ, ਅਰਦਾਸਾਂ ਸਾਰੀਆਂ ਪੂਰੀਆਂ ਹੋਣ ਔਰ ਮਹਾਮਾਈ ਦਾ ਆਸ਼ੀਰਵਾਦ ਮਿਲੇ।
ਅੱਜ ਸ਼ਹੀਦ ਵਿਪਨ ਸ਼ਰਮਾ ਜੀ ਦੀ ਯਾਦ 'ਚ ਜੋ ਅੱਜ ਜਾਗਰਣ ਇੱਥੇ ਰਖਾਇਆ ਗਿਆ, ਮੇਰੇ ਨਾਲ ਸਾਡੇ ਵੱਡੇ ਭਾਈ ਪੂਰਵ ਰਾਜ ਸਭਾ ਮੈਂਬਰ ਸ਼੍ਰੀ ਸ਼ਵੇਤ ਮਲਿਕ ਜੀ ਔਰ ਸਾਡੇ ਬਹੁਤ ਹੀ ਜਿਹੜੇ ਅੰਮ੍ਰਿਤਸਰ ਦੇ ਬਹੁਤ ਸੋਸ਼ਲ ਵਰਕਰ, ਜਿਹੜੇ ਹਰ ਵੇਲੇ ਸਮਾਜ ਦੇ ਵੀ ਬਹੁਤ ਕੰਮ ਕਰਦੇ ਰਹਿੰਦੇ ਨੇ, ਸਾਡੇ ਭਰਾ ਵਿੱਕੀ ਚੀਦਾ ਜੀ ਔਰ ਸਾਡੇ ਇਸ ਪੂਰਵਾਂਚਲ ਸੈੱਲ ਦੇ ਜੋ ਸਾਡੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ ਡਾਕਟਰ ਨੀਰਜ ਜੀ ਔਰ ਸਾਡੇ ਨਾਲ ਅਰਜੁਨ ਮਲਿਕ ਜੀ ਔਰ ਸਾਰੇ ਸਾਥੀ। ਅੱਜ ਬਹੁਤ ਵੱਡਾ ਦਿਨ ਵੀ ਹੈ ਔਰ ਇਸ ਅਵਸਰ ਦੇ ਵਿੱਚ ਜੋ ਅੱਜ ਇਹਨਾਂ ਨੇ ਜਾਗਰਣ ਰੱਖਿਆ, ਮੈਂ ਸਮਝਦਾ ਚੇਤਨ ਸ਼ਰਮਾ ਜੀ ਵੱਲੋਂ ਔਰ ਇਹਨਾਂ ਦੇ ਸਾਥੀਆਂ ਵੱਲੋਂ ਇਹ ਬਹੁਤ ਇੱਕ ਮੈਂ ਸਮਝਦਾ ਉਹਨਾਂ ਨੂੰ ਸ਼ਰਧਾਂਜਲੀ ਹੈ ਔਰ ਇਹ ਹਮੇਸ਼ਾ ਹਰ ਸਾਲ ਉਹਨਾਂ ਨੂੰ ਉਹਨਾਂ ਦੀ ਯਾਦ ਵਿੱਚ ਇਹ ਕਾਰਜਕ੍ਰਮ ਕਰਾਉਂਦੇ ਨੇ। ਇਹ ਸ਼ਹੀਦ ਜਿਹੜੇ ਸਾਡੇ ਵਿਪਨ ਸ਼ਰਮਾ ਜੀ, ਉਹਨਾਂ ਵਾਸਤੇ ਸੱਚੀ ਸ਼ਰਧਾਂਜਲੀ ਹੈ ਜਿਹੜਾ ਉਹਨਾਂ ਨੂੰ ਯਾਦ ਰੱਖਦੇ ਔਰ ਬਾਕੀ ਜਿਹੜੇ ਲੋਕ ਜਿਹੜਿਆਂ ਨੂੰ ਉਹਨਾਂ ਦੀ ਸ਼ਹਾਦਤ ਬਾਰੇ ਨਹੀਂ ਪਤਾ, ਉਹਨਾਂ ਨੂੰ ਵੀ ਅੱਜ ਦਾ ਦਿਨ ਜਦੋਂ ਇਹ ਇਸ ਕਾਰਜਕ੍ਰਮ ਕਰਾਉਂਦੇ ਆ, ਸਾਰਿਆਂ ਨੂੰ ਯਾਦ ਆਉਂਦੀ ਰਹਿੰਦੀ ਜੀ। ਕਾਫੀ ਸਾਲਾਂ ਤੋਂ ਇਹ ਜਾਗਰਣ ਇਸ ਤਰ੍ਹਾਂ ਕਰਦੇ ਆ ਰਹੇ, ਉਹਨਾਂ ਦੀ ਯਾਦ ਵਿੱਚ ਅੱਜ ਦੇ ਦਿਨ ਕਰਦੇ ਆ ਔਰ ਅੱਜ ਬੜਾ ਪਵਿੱਤਰ ਦਿਨ ਹੈ। ਅਸੀਂ ਸਮਝਦੇ ਹਾਂ ਇਹ ਸੱਚੀ ਸ਼ਰਧਾਂਜਲੀ ਹੈ ਵਿਪਨ ਸ਼ਰਮਾ ਜੀ।
ਮੇਰਾ ਨਾਮ ਮੰਗਾ ਪ੍ਰਧਾਨ ਹੈ। ਸਾਡੀ ਸਭਾ ਦਾ ਨਾਂ ਜੈ ਮਾਂ ਚਿੰਤਪੁਰਨੀ ਸੇਵਕ ਸਭਾ ਹੈ। ਇਹ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹ ਵਿਪਨ ਸ਼ਰਮਾ ਜੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ ਅਤੇ ਇਸ ਵਿੱਚ ਇਸ ਵਿੱਚ ਸਾਰੇ ਹੁੰਮ ਹੁਮਾ ਕੇ ਪਹੁੰਚਦੇ ਆ। ਅੱਜ ਸ਼ਵੇਤ ਮਲਕ ਜੀ ਅਤੇ ਵਿੱਕੀ ਚੀਤਾ ਜੀ ਆਏ ਸੀ। ਹੋਰ ਵੀ ਹਜੇ ਕਰਮਜੀਤ ਸਿੰਘ ਰਿੰਟੂ ਜੀ ਆਉਣਗੇ ਅਤੇ ਇਹ ਇਹ new Preetnagar, Sun City road Batala road, Amritsar ਤੇ ਮਨਾਇਆ ਜਾ ਰਿਹਾ।
ਨਿਊ Preetnagar.
ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਜੀ। ਸਭ ਮਾਤਾ ਰਾਣੀ ਦੀ ਕਿਰਪਾ ਹੈ ਜੀ। ਸਾਡੇ ਜਿੰਨੇ ਵੀ ਸਟਾਫ ਮੈਂਬਰ ਨੇ, ਬਹੁਤ ਜ਼ਿਆਦਾ ਸੇਵਾ ਕਰਦੇ ਨੇ। ਹਾਂਜੀ ਹਾਂਜੀ, ਹਰ ਸਾਲ ਸਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰਹਿਣਗੇ। ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਆ ਕੇ ਸ਼ਿਵ ਮੰਦਰਾਂ 'ਚ ਆ ਕੇ ਸੇਵਾ ਕਰਿਆ ਕਰਨ।
ਦੇਖੋ, ਸਭ ਤੋਂ ਪਹਿਲੇ jai mata di। ਅੱਜ ਅਸ਼ਟਮੀ ਦਾ ਦਿਨ ਵੀ ਹੈ, ਮਹਾਮਾਈ ਦੇ ਨਵਰਾਤਰੇ ਚੱਲਦੇ ਪਏ ਨੇ, ਕੱਲ੍ਹ ਰਾਮਨੌਮੀ ਹੈ। ਸੋ ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ ਕਿ ਅੱਜ ਜੈ ਮਾਂ ਚਿੰਤਪੁਰਨੀ ਸੇਵਕ ਸਭਾ ਬਟਾਲਾ ਰੋਡ ਵੱਲੋਂ, ਜਿਹਦੇ ਕਿ ਪ੍ਰਧਾਨ ਮੰਗਾ ਜੀ ਨੇ ਤੇ ਨਾਲ ਮੇਰਾ ਭਰਾ ਚੇਤਨ ਸ਼ਰਮਾ, ਜਿਹੜਾ ਦਸਵਾਂ ਸਾਲਾਨਾ ਜਾਗਰਣ ਹਰ ਸਾਲ ਹੀ ਹੁੰਦਾ ਹੈ, ਸਾਡੇ ਸ਼ਹੀਦ ਪ੍ਰਧਾਨ ਵਿਪਨ ਸ਼ਰਮਾ ਜੀ ਦੀ ਯਾਦ ਦੇ ਵਿੱਚ ਕਰਾਇਆ ਜਾ ਰਿਹਾ ਹੈ। ਤੇ ਦੇਖੋ ਕਿੱਦਾਂ ਸੰਗਤਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ, ਲੰਗਰ ਪ੍ਰਸ਼ਾਦ ਚੱਲਦੇ ਪਏ ਨੇ। ਹਮੇਸ਼ਾ ਇਸ ਪਰਮਾਤਮਾ ਕੋਲੋਂ, ਮਹਾਮਾਈ ਕੋਲੋਂ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਦੀ ਸਾਰੀ ਟੀਮ ਨੂੰ ਇੱਦਾਂ ਹੀ ਬਲ ਬਖਸ਼ਣ, ਤਾਂ ਜੋ ਹਰ ਸਾਲ ਵੱਧ ਚੜ੍ਹ ਕੇ ਆਪਣੇ ਵੱਡਿਆਂ ਦੀ ਯਾਦ ਦੇ ਵਿੱਚ, ਵਿਪਨ ਸ਼ਰਮਾ ਜੀ ਦੀ ਯਾਦ ਦੇ ਵਿੱਚ ਇੱਦਾਂ ਹੀ ਅੱਗੇ ਤੋਂ ਜਗਰਾਤੇ ਹੋਰ ਵਧੀਆ ਤਰੀਕੇ ਨਾਲ, ਵੱਧ ਤੋਂ ਵੱਧ ਵਧੀਆ ਤਰੀਕੇ ਨਾਲ, ਹੋਰ ਇਸ ਤੋਂ ਵੀ ਜ਼ਿਆਦਾ ਸੰਗਤਾਂ ਲਿਆ ਕੇ, ਭਰਪੂਰ ਸੰਗਤਾਂ ਨੂੰ ਦਰਸ਼ਨ ਕਰਾ ਕੇ ਮਹਾਮਾਈ ਦੇ ਇੱਦਾਂ ਹੀ ਜਗਰਾਤੇ ਕਰਦੇ ਰਹਿਣ ਤੇ ਮਹਾਮਾਈ ਇਹਨਾਂ ਦੇ ਭੰਡਾਰੇ ਭਰਦੇ ਰਹੇ ਜੀ। ਮੈਂ ਕਹਿੰਦਾ ਜੀ, ਯੂਥ ਜਿਵੇਂ ਪੰਜਾਬ ਨੂੰ ਇੱਕ ਬਦਨਾਮ ਕੀਤਾ ਜਾਂਦਾ ਹੈ ਕਿ ਪੰਜਾਬ ਨਸ਼ਿਆਂ ਦੇ ਦਰਿਆ ਵਾ, ਲੇਕਿਨ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਸਰਕਾਰ ਨੇ ਬੜੀ ਵਧੀਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ ਤੇ ਇਹ ਜਿਹੜੇ ਜਗਰਾਤੇ ਨੇ ਪੰਜਾਬ ਦੇ ਵਿੱਚ, ਜੇ ਸਾਡੇ ਯੁਵਾ ਨਸ਼ੇ ਦਲਦਲ ਦੇ ਵਿੱਚ ਫਸਦੇ ਪਏ ਨੇ ਤੇ ਲੇਕਿਨ ਇੱਕ ਪਾਸੇ ਉਹ ਵੀ ਯੁਵਾ ਨੇ ਜਿਹੜੇ ਕਿ ਧਰਮ ਦਾ ਪ੍ਰਚਾਰ ਕਰਦੇ ਪਏ ਨੇ, ਜਿਨ੍ਹਾਂ ਵਿੱਚੋਂ ਇਹ ਸਾਡੇ ਜੈ ਮਾਂ ਚਿੰਤਪੁਰਨੀ ਸੇਵਕ ਸਭਾ, ਜਿਹੜੇ ਕਿ ਦਸਵਾਂ ਜਗਰਾਤਾ, ਇਹਨਾਂ ਸਾਰੀ ਟੀਮ ਆਪਣੇ ਕੋਲੋਂ ਫੰਡ ਇਕੱਠਾ ਕਰਕੇ ਵਧੀਆ ਤੋਂ ਵਧੀਆ ਜਗਰਾਤਾ ਕਰਾਉਂਦੇ ਨੇ। ਇਹਨਾਂ ਨੂੰ ਕੋਈ ਨਸ਼ੇ ਪੱਤੇ ਦਾ ਕੋਈ ਲਾਲਚ ਨਹੀਂ ਹੈਗਾ, ਨਸ਼ਿਆਂ ਤੋਂ ਦੂਰ ਰਹਿ ਕੇ ਜਗਰਾਤਾ ਹਰ ਸਾਲ ਵਧੀਆ ਤੋਂ ਵਧੀਆ ਕਰਾਉਂਦੇ ਨੇ। ਮੈਨੂੰ ਹਰ ਸਾਲ ਇੱਥੇ ਬੁਲਾਉਂਦੇ ਨੇ, ਅਸੀਂ ਇੱਥੇ ਆਉਂਦੇ ਹਾਂ ਤੇ ਦੇਖੋ ਕਿਹੜਾ ਬੰਦਾ ਯਾਦ ਕਰਦਾ ਕਿਸੇ ਨੂੰ, ਜਿਹੜਾ ਅੱਜ ਕੱਲ੍ਹ ਦੇ ਜੋ ਅੱਜ ਕੱਲ੍ਹ ਦਾ ਦਿਨ ਚੱਲਦਾ ਪਿਆ, ਲੇਕਿਨ ਇਹਨਾਂ ਨੇ ਸਭਾ ਆਪਣੇ ਵੱਡੇ ਭਰਾ, ਆਪਣੇ ਵੱਡੇ ਵੀਰ ਵਿਪਨ ਸ਼ਰਮਾ ਜੀ ਨੂੰ ਯਾਦ ਕਰਦੇ, ਜਿਹਨਾਂ ਯਾਦ ਦੇ ਵਿੱਚ ਦਸਵਾਂ ਜਗਰਾਤਾ ਕਰਾਉਣ ਜਾ ਰਹੀ ਹੈ ਜੀ। ਸੋ ਸੋ ਇਹ ਇਹਨਾਂ ਦਾ ਬੜਾ ਵਧੀਆ ਮੈਸੇਜ ਹੈ ਸਾਡੇ ਸਮਾਜ ਨੂੰ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਇੱਦਾਂ ਹੀ ਪਰਮਾਤਮਾ ਦਾ ਨਾਂ, ਆਪਣੇ ਪਰਿਵਾਰ ਦਾ ਨਾਂ, ਆਪਣੇ ਕੁਲ ਦਾ ਨਾਂ ਰੋਸ਼ਨ ਕਰੋ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰੋ ਜੀ। ਖੇਡਾਂ ਦੇ ਵਿੱਚ ਜਾਂ ਇੱਦਾਂ ਦੇ ਕੋਈ ਨਾ ਕੋਈ ਸਮਾਗਮ ਕਰਾ ਕੇ ਮੇਰਾ ਇਹੀ ਮੈਸੇਜ ਹੈ ਕਿ ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਪੰਜਾਬ ਇੱਕ ਇਹੀ ਮੁਲਕ ਹੈ ਜਿਹਦੇ ਵਿੱਚ ਕਿ ਲੋਕ ਪੀਰਾਂ ਪੈਗੰਬਰਾਂ ਦੀ, ਤੁਹਾਨੂੰ ਪਤਾ ਧਰਤੀ ਹੈ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਸਾਡਾ ਪੰਜਾਬ ਹੈ। ਪੰਜਾਬ ਲੇਕਿਨ ਜਿਹੜਾ ਨਸ਼ੇ ਵਿੱਚ ਡੁੱਬਿਆ ਜਾ ਰਿਹਾ, ਇਹੀ ਚੀਜ਼ਾਂ ਨੇ ਪਰਮਾਤਮਾ ਦਾ ਨਾਂ ਜਿਹੜਾ ਕਿ ਸਾਨੂੰ ਨਸ਼ਿਆਂ ਤੋਂ ਬਚਾਉਂਦੀਆਂ ਨੇ। ਤੇ ਨਸ਼ਿਆਂ ਤੋਂ ਆਪਾਂ ਇਹੀ ਮੈਸੇਜ ਹੈ ਕਿ ਦੂਰ ਰਹੀਏ ਤੇ ਪਰਮਾਤਮਾ ਦਾ ਆਪਾਂ ਨਾਮ ਜਪੀਏ ਹਰ ਵੇਲੇ ਜੀ।
ਇਹ ਜੀ ਜਾਗਰਣ ਸਰ ਹਰ ਸਾਲ ਕੀ ਤਰ੍ਹਾਂ ਇਸ ਸਾਲ ਵੀ ਬੜਾ ਧੂਮਧਾਮ ਸੇ ਮਨਾਇਆ ਜਾ ਰਿਹਾ ਹੈ। ਇਹ ਮੰਦਿਰ ਦਾ ਪ੍ਰਧਾਨ ਮੰਗਾ ਪ੍ਰਧਾਨ ਵੱਲੋਂ ਇਹ ਅ, ਜਾਗਰਣ ਦੀ ਜਿਹੜੀ ਹੈਗਾ ਸ਼ੁਰੂਆਤ ਹੁੰਦਾ ਹਰ ਸਾਲ। ਇਹਨਾਂ ਦੇ ਬ੍ਰਦਰ ਨੇ, ਵੱਡੇ ਭਰਾ ਵਿਪਨ ਸ਼ਰਮਾ ਜੀ ਕੇ ਯਾਦ ਮੇਂ ਇਹ ਬੜੇ ਧੂਮਧਾਮ ਸੇ ਹਰ ਸਾਲ ਜਿਹੜੀ ਹੈ, ਮਾਨੇ ਹਿਸਾਬ ਲਗਾ ਲਓ ਕਿ ਅਟੂਟ ਲੰਗਰ ਦਾ ਵੀ ਆਯੋਜਨ ਕੀਤਾ ਗਿਆ ਹੈ ਤੇ ਜਾਗਰਣ ਜਿਹੜੀ ਹੈ ਬੜੀ ਧੂਮਧਾਮ ਨਾਲ ਤੇ ਅੱਛੇ ਗਾਇਕ ਬੁਲਾ ਕੇ ਤੇ ਬੜੇ ਪਿਆਰ ਸ਼ਰਧਾ ਪੂਰਵਕ ਨਾਲ ਸਾਰੀ ਰਾਤ ਜਾਗਰਣ ਦਾ ਆਯੋਜਨ ਹੋਏਗੀ। ਬਹੁਤ ਇਲਾਕੇ ਦਾ ਜਿਹੜੀ ਸ਼ਰਧਾਲੂ ਹੈ, ਬੜੇ ਦਿਲ ਦੇ ਨਾਲ ਜਿਹੜੀ ਇਹ ਸੇਵਾ ਕਰਦੇ ਤੇ ਨਾਲ ਇਹਨਾਂ ਦੇ ਆ ਕੇ ਸਹਿਮਤੀ ਦਿੰਦੇ ਆ ਤੇ ਬੜਾ ਇਲਾਕਾ ਨੂੰ ਇੱਕ ਸੰਦੇਸ਼ ਪਹੁੰਚਦਾ ਕਿ ਜਿਹੜੀ ਆਪਣੇ ਸਨਾਤਨ ਧਰਮ ਨੂੰ ਜੈ ਜੈ ਕਰਨ ਵਾਸਤੇ ਇਕੱਤਰਿਤ ਹੁੰਦੇ ਆ ਤਾਂ ਬਹੁਤ ਹੀ ਪਿਆਰ ਮਿਲਦਾ ਸਾਨੂੰ ਜੀ, ਬਹੁਤ ਆਨੰਦ ਆਉਂਦਾ ਇਸ ਜੀ। ਇਹ ਅ, ਪਿਛਲੇ ਪੰਜ ਸੱਤ ਸਾਲ ਤੋਂ ਜਿਹੜੀ ਹੈ ਕੰਟੀਨਿਊ ਲਗਾਤਾਰ ਜਾਗਰਣ ਜਿਹੜੀ ਹੈ ਉਹਨਾਂ ਦੀ ਯਾਦ 'ਚ ਕਰਾਉਂਦੇ ਆ ਤੇ ਲੋਕੀ ਬਹੁਤ ਮਰੇ ਹਿਲ ਮਿਲ ਕੇ ਇਹ 'ਚ ਭਾਗ ਲੈਂਦੇ ਨੇ ਜੀ।